ਮੇਰਾ ਨਾਮ ਆ ਪਾ ਜੀ ਰੋਹਿਤ ਕੁਮਾਰ ਰਾਜੇ ਤੇ ਸੇਵਾ ਹੈ ਰਾਮੰਦਰ ਦੀ ਖੁਸ਼ੀ ਦੇ ਵਿੱਚ ਮੈਂ ਆਪਣੇ ਮੇਰੇ ਮਨ ਚ ਆਏ ਵੀ ਮੈਂ ਦੋ ਦਿਨ ਆਪਣੇ ਆਟੋ 'ਚ ਲੋਕਾਂ ਨੂੰ ਬਿਠਾ ਕੇ ਤੇ ਫ੍ਰੀ ਸੇਵਾ ਕਰ ਕਿੰਨੇ ਚਿਰ ਸੇਵਾ ਕਰਦੇ ਕਿੰਤਕ ਜਾਈ ਰਹੀਗੀ ਇਹ 21 ਤਰੀਕ ਨੂੰ ਸਰ ਤੇ 22 ਤਰੀਕ ਨੂੰ ਦੋ ਦਿਨ ਹੀ ਆ ਜੀ ਕਿੰਨੀ ਖੁਸ਼ੀਆਂ ਮਾਂਦੇ ਵਿੱਚ ਜਿਹੜਾ ਰਾਮੰਦਰ ਬੰਜਾ ਖੁਸ਼ੀ ਭਾ ਜੀ ਇਹ ਬਹੁਤ ਜ਼ਿਆਦਾ ਹੈ ਐਸੇ ਕਰਕੇ ਤੇ ਦੋ ਦਿਨਾਂ ਨੂੰ ਸੇਵਾ ਲਈ ਹੈ ਸਰ ਕੋਈ ਹੋਰ ਨੋ ਜਾਣ ਕੀ ਕਹਿਣਾ ਚਾਹੋਗੇ ਜਾਂ ਤੁਹਾਡੇ ਵਾਲੇ ਦੇਖੇ ਕੋਈ ਹੋਰ ਵੀ ਕਰ ਰਹੇ ਨੇ ਤਾਂ ਸੇਵਾ ਹਾਂਜੀ ਹਾਂਜੀ ਸਰ ਮੈਂ ਪੁਰਾਣੇ ਡੇ ਜੁਨੀਅਨ ਆ ਆਪਣੀ ਉੱਥੇ ਆਟੋ ਲਗਾਣਾ ਪੰਦੇ ਪੁਰਾਣੇ ਡੇ ਕੋਲੇ ਕਨੇ ਸਕੂਲ ਦੇ ਲਗੇ ਉੱਥੇ ਮੇਰੇ ਨਾਲ ਦੇ ਕੇ 15 ਜਣੇ ਹੋਰ ਮੇਰੇ ਨਾਲ ਦੇ ਕੇ ਤੇ ਕੱਲ ਕਹਿੰਦੇ ਹਾਂ ਜੀ ਵੀ ਕੱਲ ਫਰੀ ਸੇਵਾ ਚੰਨਵਾਦੇ ਉੱਤੇ ਜਿਹੜੀ ਸ਼ੋਭਾ ਯਾਤਰਾ ਨਿਕਲਣੀ ਹੈ ਨਾ ਸ਼ਹਿਰ ਦੇ ਵਿੱਚ ਸਨਾਤਮਨ ਧਰਮ ਦੀ ਤੇ ਉਹਦੇ ਵਿੱਚ ਕਹਿੰਦੇ ਆਸੀਂ ਵੀ ਯੋਗਦਾਨ ਪਾਣਾ ਚਾਹੁੰਦੇ ਆ ਤੁਹਾਡੇ ਕੋਲ ਕਿੱਦਿਆਂ ਪਰਿਵਾਰ ਵਿੱਚ ਕੌਣ ਕੌਣਾ ਹੈ ਪਰਿਵਾਰ ਨੂੰ ਦੱਸ ਕੇ ਆਏ ਕਿ ਇੱਥੇ ਸੇਵਾ ਕਰਨੀ ਹੈ ਕੀ ਕਿਹਦੇ ਪਰਿਵਾਰ ਹਾਂਜੀ ਤੇ ਉਹਨਾਂ ਨੂੰ ਮੈਂ ਦੱਸਿਆ ਸੀਗਾ ਤੇ ਉਹ ਕਹਿੰਦੇ ਕੋਈ ਨਹੀਂ ਵਧੀਆ ਗੱਲ ਆ ਪਛੀਰੀ ਗੱਲ ਆ ਕੀ ਮੈਸੇਜ ਦੇਣਾ ਚਾਹੋ ਉਹਨਾਂ ਨੂੰ ਸਤਾਲ ਹੁਣ ਸਦਾ ਨੂੰ ਉਹਨਾਂ ਨੂੰ ਮੈਸੇਜ ਇਹੋ ਜਿਹਾ ਵੀ ਚਲੋ ਸਾਲ ਦੇ ਵਿੱਚ ਕਿਤੇ ਇਹੋ ਜਿਹਾ ਸੇਵਾ ਕਰਨ ਦਾ ਮੌਕਾ ਮਿਲੇ ਤੇ ਜ਼ਰੂਰ ਕਰਨੀ ਚਾਹੀਦੀ ਹੈ ਇਸ ਦਿਹਾੜ ਨੂੰ ਜਿਹੜਾ ਕੱਲ੍ਹ ਦਾ ਦੇਣਾ ਉਹਨਾਂ ਨੂੰ ਕਿਸ ਤਰ੍ਹਾਂ ਮਨਾਉਣਾ ਚਾਹੀਦਾ ਬਹੁਤ ਖੁਸ਼ੀ ਨਾਲ ਸਰ ਦਿਵਾਲੀ ਵਾਂਗ ਮਨਾਉਣਾ ਚਾਹੀਦਾ ਜੀ ਤੇ ਮੈਨੂੰ ਭਾਈ ਹੁਣੀ ਬਾਹਰ ਜਿਹੜਾ ਮਿਲੇ ਸੀਗੇ ਤੇ ਮੈਂ ਉਹਨਾਂ ਨੂੰ ਹੱਥ ਦੇ ਕੇ ਖਿਲਾੜਿਆ ਵਾ ਤੇ ਮੈਂ ਉਹਨਾਂ ਨੂੰ ਪੁੱਛਿਆ ਉਹ ਦੋ ਕੁਛ ਨਹੀਂ ਹੈਗਾ ਤੇ ਮੈਂ ਗੱਡੀ 'ਚ ਬਹਿ ਗਿਆ ਉਹਨਾਂ ਦੀ ਆਟੋ ਜੀ 'ਚ ਤੇ ਜਦੋਂ ਮੰਦਿਰ ਦੇ ਬਾਹਰ ਪਹੁੰਚਿਆ ਮੈਂ ਤਾਂ ਮੈਂ ਭਾਈ ਉਹਨਾਂ ਨੂੰ ਉਦੋਂ ਪੁੱਛਿਆ ਕੀ ਕੀ ਸੇਵਾ ਵਾ ਤੇ ਭਾਈ ਉਹਨਾਂ ਨੇ ਮਨਾ ਕਰਤਾ ਪੇਮੈਂਟ ਲੈਣ ਤੋਂ ਤੇ ਮੈਨੂੰ ਉਦੋਂ ਲੱਗਿਆ ਭਾਈ ਇਹਨਾਂ ਨੇ ਮਜ਼ਾਕ ਜਿਹਾ ਕਰ ਰਿਹਾ ਤੇ ਮੈਂ ਉਹਨਾਂ ਨੂੰ ਇੱਕ ਦੋ ਵਾਰੀ ਕਿਹਾ ਤੇ ਉਹਨਾਂ ਨੇ ਫੇਰ ਮੈਨੂੰ ਦੱਸਿਆ ਕਿ ਮੈਂ 21 ਤੇ 22 ਜਨਵਰੀ ਨੂੰ ਜਿਹੜਾ ਹੈਗਾ ਉਹ ਯੋਧਿਆ ਦੇ ਰਾਮ ਮੰਦਿਰ ਕਰਕੇ ਮੈਂ ਜਿਹੜੀ ਹੈਗੀ ਆ ਫ੍ਰੀ ਸੇਵਾ ਕਰ ਰਿਹਾ ਵਾਂ ਤੇ ਇਹਦੇ ਇਸ ਕਰਕੇ ਭਾਈ ਉਹਨਾਂ ਨੇ ਕੋਈ ਮੇਰੇ ਕੋਲ ਪੈਸਾ ਨਹੀਂ ਲਿਆ ਤੇ ਮੈਂ ਇੱਕ ਦੋ ਵਾਰੀ ਕੋਸ਼ਿਸ਼ ਕੀਤੀ ਹੈ ਦੇਣ ਦੀ ਤੇ ਉਹਨਾਂ ਨੇ ਮਨਾ ਕਰਤਾ ਵਾ ਤੇ ਮੈਂ ਤਾਂ ਅਹੀ ਕਹਿਣਾ ਚਾਹਨਾ ਮੈਂ ਕਿ ਜੋ ਯੋਧਿਆ ਦੇ ਕਰਕੇ ਸਾਰੀ ਇੰਡੀਆ ਦੇ ਵਿੱਚ ਜੋ ਪੂਰੀ ਦੁਨੀਆ ਦੇ ਵਿੱਚ ਜੋ ਮਹੌਲ ਹੈਗਾ ਉਹਨੂੰ ਦੇਖਦੇ ਆ ਬਾਕੀਆਂ ਨੂੰ ਵੀ ਜਿਹੜੀ ਹੈਗੀ ਆ ਥੋੜਾ ਬੋਤਾ ਯੋਗਦਾਨ ਜਿਹੜਾ ਹੈਗਾ ਜਰੂਰ ਕੋਈ ਨਾ ਕੋਈ ਚੀਜ਼ੇ ਚੀਜ਼ ਚ ਕਰਨਾ ਚਾਹੀਦਾ ਤੇ ਮੈਨੂੰ ਇਸ ਵੀਰਵਾਲ ਵੇਖ ਕੇ ਬੜੀ ਖੁਸ਼ੀ ਹੋਈ ਆ ਕਿ ਜਿਹੜਾ ਵੀਰ ਨੇ ਫ੍ਰੀ ਸੇਵਾ ਕੀਤੀ ਹੈ ਇਹ 1 ਤੋਂ 21 ਤੇ 22 ਤਰੀਕ ਦੇ ਲਈ ਸਾਰੇ ਸ਼ਹਿਰ ਵਸ ਪੂਰੇ ਦੇਸ਼ ਵਾਸੀਆਂ ਨੂੰ ਜੈ ਸ਼੍ਰੀ ਰਾਮ ਜੋ ਮੇਰੇ ਭਰਾ ਨੇ ਫ੍ਰੀ ਉਪਰਾਲਾ ਕੀਤਾ ਬਣਾਂ ਕਿ ਮੈਂ ਦੋ ਦਿਨ ਵਾਸਤੇ ਪੂਰੀ ਫ੍ਰੀ ਸੇਵਾ ਕਰਾਂਗਾ ਈ ਰਿਕਸ਼ਾ ਪੂਰਾ ਆਪਣਾ ਨੇ ਅੱਥੇ ਬਗਾਏ ਦਾ ਸਟicker ਤੱਕ ਲਵਾਏ ਨੇ ਕਿ ਮੈਂ ਫ੍ਰੀ ਸੇਵਾ ਦਵਾਂਗਾ ਪੂਰੇ ਸ਼ਹਿਰ ਵਾਸਤੇ ਜਿਹੜਾ ਮਰਜੀ ਉਹਦੇ ਵਿੱਚ ਆ ਕੇ ਬੈਠ ਸਕਦਾ ਹੈ ਪੂਰੇ ਸ਼ਹਿਰ ਚ ਜਿੱਥੇ ਮਰਜੀ ਆ ਜਾ ਸਕਦਾ ਹੈ ਬਾਕੀ ਆ ਭਰਾ ਨੂੰ ਵੇਖ ਕੇ ਮੈਂ ਬਹੁਤ ਖੁਸ਼ ਹੋਇਆ ਕਿ ਮੈਂ ਆਪਣੀ ਮੇਕਮਾਈ ਦੇ ਵਿੱਚ ਆਪਣਾ ਈ ਰਿਕਸ਼ਾ ਫ੍ਰੀ ਚਲਾਇਆ ਵਾ ਜੀ ਮੇਰਾ ਨਾਮ ਆ ਭਾਜੀ ਰੋਹਿਤ ਕੁਮਾਰ ਰਾਜੀ ਤੇ ਸੇਵਾ ਹੈ ਰਾਮੰਦਰ ਦੀ ਖੁਸ਼ੀ ਤੇ ਮੈਂ ਆਪਣੇ ਮੇਰੇ ਮਨ ਚ ਆਏ ਕਿ ਮੈਂ ਦੋ ਦਿਨ ਆਪਣੇ ਆਟੋ ਚ ਲੋਕਾਂ ਨੂੰ ਬਿਠਾ ਕੇ ਤੇ ਫ੍ਰੀ ਸੇਵਾ ਕਰ ਕਿੰਨੇ ਚਿਰ ਸੇਵਾ ਕਰਦੇ ਕਿੰਤਕ ਜਾਏਗੀ ਇਹ 21 ਤਰੀਕ ਨੂੰ ਸਰ ਤੇ 22 ਤਰੀਕ ਨੂੰ ਦੋ ਦਿਨ ਹੀ ਆ ਯਾਰ 22 ਕਿੰਨੀ ਖੁਸ਼ੀਆਂ ਮਾਂਦੇ ਵਿੱਚ ਜਿਹੜਾ ਰਾਮੰਦਰ ਬੰਦਾ ਖੁਸ਼ੀ ਭਾਜੀ ਇਹ ਬਹੁਤ ਜ਼ਿਆਦਾ ਹੈ ਐਸੇ ਕਰਕੇ ਤੇ ਦੋ ਦਿਨਾਂ ਨੂੰ ਸੇਵਾ ਲਈਏ ਸਰ ਕੋਈ ਹੋਰ ਨੋ ਜਾਣ ਕੀ ਕਹਿਣਾ ਚਾਹੋਗੇ ਜਾਂ ਤੁਹਾਡੇ ਵਾਲੇ ਦੇਖੇ ਕੋਈ ਹੋਰ ਵੀ ਕਰ ਰਹੇ ਨੇ ਤਾਂ ਸੇਵਾ ਹਾਂਜੀ ਹਾਂਜੀ ਸਰ ਮੈਂ ਪੁਰਾਣੇ ਡੇ ਜੁਨੀਅਨ ਆ ਆਪਣੀ ਉੱਥੇ ਆਟੋ ਲਗਾਣਾ ਆਪਾਂ ਨੇ ਪੁਰਾਣੇ ਡੇ ਕੋਲੇ ਕਨੇ ਸਕੂਲ ਦੇ ਲਗੇ ਉੱਥੇ ਮੇਰੇ ਨਾਲ ਦੇ ਕੇ 15 ਜਣੇ ਹੋਰ ਮੇਰੇ ਨਾਲ ਦੇ ਕੇ ਤੇ ਕੱਲ ਕਹਿੰਦੇ ਹਾਂ ਜੀ ਵੀ ਕੱਲ ਫਰੀ ਸੇਵਾ ਚੰਵਾਦੇ ਉੱਥੇ ਜਿਹੜੀ ਸ਼ੋਭਾ ਯਾਤਰਾ ਨਿਕਲਣੀ ਹੈ ਨਾ ਸ਼ਹਿਰ ਦੇ ਵਿੱਚ ਸਨਾਤਮਨ ਧਰਮ ਦੀ ਤੇ ਉਹਦੇ ਵਿੱਚ ਕਹਿੰਦੇ ਆਸੀਂ ਵੀ ਯੋਗਦਾਨ ਪਾਣਾ ਚਾਹੁੰਦੇ ਆਂ ਤੁਹਾਡੇ ਕੋਲ ਕਿੱਦਿਆਂ ਪਰਿਵਾਰ ਵਿੱਚ ਕੌਣ ਕੌਣਾ ਹੈ ਪਰਿਵਾਰ ਨੂੰ ਦੱਸ ਕੇ ਆਏ ਕਿ ਜਿੱਦਾਂ ਸੇਵਾ ਕਰਨੀ ਹੈ ਕੀ ਕਿਹਦੇ ਪਰਿਵਾਰ ਹ ਕਿ ਉਹਨਾਂ ਨੂੰ ਮੈਂ ਦੱਸਿਆ ਸੀਗਾ ਤੇ ਉਹ ਕਹਿੰਦੇ ਕੋਈ ਨਹੀਂ ਵਧੀਆ ਗੱਲ ਆ ਪਛੀਰੀ ਗੱਲ ਆ ਕੀ ਮੈਸੇਜ ਦੇਣਾ ਚਾਹੋ ਉਹਨਾਂ ਨੂੰ ਸਤਾਲ ਨੂੰ ਸਦਾ ਨੂੰ ਉਹਨਾਂ ਨੂੰ ਮੈਸੇਜ ਇਹੋ ਜਿਹਾ ਵੀ ਚਲੋ ਸਾਲ ਦੇ ਵਿੱਚ ਕਿਤੇ ਇਹੋ ਜਿਹਾ ਸੇਵਾ ਕਰਨ ਦਾ ਮੌਕਾ ਮਿਲੇ ਤੇ ਜ਼ਰੂਰ ਕਰਨੀ ਚਾਹੀਦੀ ਹੈ ਇਸ ਦਿਹਾੜ ਨੂੰ ਜਿਹੜਾ ਕੱਲ੍ਹ ਦਾ ਦੇਣਾ ਉਹਨਾਂ ਨੂੰ ਕਿਸ ਤਰ੍ਹਾਂ ਮਨਾਉਣਾ ਚਾਹੀਦਾ ਬਹੁਤ ਖੁਸ਼ੀ ਨਾਲ ਸਰ ਦਿਵਾਲੀ ਵਾਂਗ ਮਨਾਉਣਾ ਚਾਹੀਦਾ ਜੀ ਤੇ ਮੈਨੂੰ ਭਾਈ ਹੁਣੀ ਬਾਹਰ ਜਿਹੜਾ ਮਿਲੇ ਸੀਗੇ ਤੇ ਮੈਂ ਉਹਨਾਂ ਨੂੰ ਹੱਥ ਦੇ ਕੇ ਖਿਲਾੜਿਆ ਵਾ ਤੇ ਮੈਂ ਉਹਨਾਂ ਨੂੰ ਪੁੱਛਿਆ ਉਹ ਦੋ ਕੁਛ ਨਹੀਂ ਹੈਗਾ ਤੇ ਮੈਂ ਗੱਡੀ 'ਚ ਬਹਿ ਗਿਆ ਉਹਨਾਂ ਦੀ ਆਟੋ ਜੀ 'ਚ ਤੇ ਜਦੋਂ ਮੰਦਿਰ ਦੇ ਬਾਹਰ ਪਹੁੰਚਿਆ ਮੈਂ ਤਾਂ ਮੈਂ ਭਾਈ ਉਹਨਾਂ ਨੂੰ ਉਦੋਂ ਪੁੱਛਿਆ ਕੀ ਕੀ ਸੇਵਾ ਵਾ ਤੇ ਭਾਈ ਉਹਨਾਂ ਨੇ ਮਨਾ ਕਰਤਾ ਪੇਮੈਂਟ ਲੈਣ ਤੋਂ ਤੇ ਮੈਨੂੰ ਉਦੋਂ ਲੱਗਿਆ ਭਾਈ ਇਹ ਮਜ਼ਾਕ じゃ ਕਰ ਰਿਹਾ ਤੇ ਮੈਂ ਉਹਨਾਂ ਨੂੰ ਇੱਕ ਦੋ ਵਾਰੀ ਕਿਹਾ ਤੇ ਉਹਨਾਂ ਨੇ ਫੇਰ ਮੈਨੂੰ ਦੱਸਿਆ ਕਿ ਮੈਂ 21 ਤੇ 22 ਜਨਵਰੀ ਨੂੰ ਜਿਹੜਾ ਹੈਗਾ ਉਹ ਯੋਧਿਆ ਦੇ ਰਾਮ ਮੰਦਿਰ ਕਰਕੇ ਮੈਂ ਜਿਹੜੀ ਹੈਗੀ ਆ ਫ੍ਰੀ ਸੇਵਾ ਕਰ ਰਿਹਾ ਵਾਂ ਤੇ ਇਹਦੇ ਇਸ ਕਰਕੇ ਭਾਈ ਉਹਨਾਂ ਨੇ ਕੋਈ ਮੇਰੇ ਕੋਲ ਪੈਸਾ ਨਹੀਂ ਲਿਆ ਤੇ ਮੈਂ ਇੱਕ ਦੋ ਵਾਰੀ ਕੋਸ਼ਿਸ਼ ਕੀਤੀ ਹੈ ਦੇਣ ਦੀ ਤੇ ਉਹਨਾਂ ਨੇ ਮਨਾ ਕਰਤਾ ਵਾ ਤੇ ਮੈਂ ਤਾਂ ਇਹ ਕਹਿਣਾ ਚਾਹਨਾ ਮੈਂ ਕਿ ਜੋ ਯੋਧਿਆ ਦੇ ਕਰਕੇ ਸਾਰੀ ਇੰਡੀਆ ਦੇ ਵਿੱਚ ਜੋ ਪੂਰੀ ਦੁਨੀਆ ਦੇ ਵਿੱਚ ਜੋ ਮਾਹੌਲ ਹੈਗਾ ਉਹਨੂੰ ਦੇਖਦੇ ਆ ਬਾਕੀਆਂ ਨੂੰ ਵੀ ਜਿਹੜੀ ਹੈਗੀ ਆ ਥੋੜਾ ਬੋਤਾ ਯੋਗਦਾਨ ਜਿਹੜਾ ਹੈਗਾ ਜਰੂਰ ਕੋਈ ਨਾ ਕੋਈ ਕਿਸੇ ਚੀਜ਼ ਚ ਕਰਨਾ ਚਾਹੀਦਾ ਤੇ ਮੈਨੂੰ ਇਸ ਵੀਰਵਾਲ ਵੇਖ ਕੇ ਬੜੀ ਖੁਸ਼ੀ ਹੋਈ ਆ ਕਿ ਜਿਹੜਾ ਵੀਰ ਨੇ ਫ੍ਰੀ ਸੇਵਾ ਕੀਤੀ ਹੈ ਇਹ ਇੱਕ ਦੋ 20 21 ਤੇ 22 ਤਰੀਕ ਦੇ ਲਈ ਸਾਰੇ ਸ਼ਹਿਰ ਵਸੂ ਪੂਰੇ ਦੇਸ਼ ਵਾਸੀਆਂ ਨੂੰ ਜੈ ਸ਼੍ਰੀ ਰਾਮ ਜੋ ਮੇਰੇ ਭਰਾ ਨੇ ਫ੍ਰੀ ਉਪਰਾਲਾ ਕੀਤਾ ਵਾ ਨਾ ਮੈਂ ਦੋ ਦਿਨ ਵਾਸਤੇ ਪੂਰੀ ਫ੍ਰੀ ਸੇਵਾ ਕਰਾਂਗਾ ਈ ਰਿਕਸ਼ਾ ਪੂਰਾ ਆਪਣਾ ਅੱਥੇ ਬਗਾਏ ਦਾ ਸਟicker ਤੱਕ ਲਵਾਏ ਨੇ ਕਿ ਮੈਂ ਫ੍ਰੀ ਸੇਵਾ ਦਵਾਂਗਾ ਪੂਰੇ ਸ਼ਹਿਰ ਵਾਸਤੇ ਜਿਹੜਾ ਮਰਜੀ ਉਹਦੇ ਵਿੱਚ ਆ ਕੇ ਬੈਠ ਸਕਦਾ ਹੈ ਪੂਰੇ ਸ਼ਹਿਰ ਚ ਜਿੱਥੇ ਮਰਜੀ ਆ ਜਾ ਸਕਦਾ ਹੈ ਬਾਕੀ ਆ ਭਰਾ ਨੂੰ ਦੇਖ ਕੇ ਮੈਂ ਬਹੁਤ ਖੁਸ਼ ਹੋਇਆ ਕਿ ਮੈਂ ਆਪਣੀ ਮੇਕਮਾਈ ਦੇ ਵਿੱਚ ਆਪਣਾ ਈ ਰਿਕਸ਼ਾ ਫ੍ਰੀ ਚਲਾਇਆ ਵਾ ਜੀ